Sugar ਦੀ CEO ਵਨੀਤਾ ਸਿੰਘ ਬਣੀ ਫਰਜ਼ੀ ਖਬਰਾਂ ਦਾ ਸ਼ਿਕਾਰ। ਲੋਕਾਂ ਨੇ ਫੈਲਾਈ ਉਸ ਦੀ ਮੌਤ ਦੀ ਝੂਠੀ ਖਬਰ। ਕਿਹਾ, "ਮੈਂ 5 ਹਫ਼ਤਿਆਂ ਤੋਂ ਕਰ ਰਹੀ ਹਾਂ ਸੰਘਰਸ਼।" ਜੀ ਹਾਂ, Sugar ਕਾਸਮੈਟਿਕ ਦੀ CEO ਅਤੇ reality show Shark Tank India ਦੀ ਜੱਜ ਨਵੀਤਾ ਸਿੰਘ ਨੇ ਉਹਨਾਂ ਦੀ ਮੌਤ ਦੀ ਖਬਰ ਨੂੰ ਅਫਵਾਹ ਕਰਾਰ ਦਿੱਤਾ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ X ਦੇ ਉੱਤੇ ਇੱਕ ਪੋਸਟ ਸ਼ੇਅਰ ਕੀਤੀ ਹੈ ਤੇ ਜਾਣਕਾਰੀ ਦਿੱਤੀ ਹੈ। ਇੰਨਾ ਹੀ ਨਹੀਂ, ਕੁਝ ਖਬਰਾਂ ਦੇ ਵਿੱਚ ਨਵੀਤਾ ਸਿੰਘ ਦੀ ਗ੍ਰਿਫਤਾਰੀ ਦੀਆਂ ਝੂਠੀਆਂ ਖਬਰਾਂ ਵੀ ਜਿਹੜੀ ਕਿ ਵਾਇਰਲ ਹੋ ਰਹੀਆਂ ਨੇ। ਉਸਨੇ ਅਫਵਾਹ ਨੂੰ ਰੋਕਣ ਦੇ ਲਈ ਮੁੰਬਈ ਕ੍ਰਾਈਮ ਬ੍ਰਾਂਚ, ਮੈਟਾ, Facebook ਦੀ ਮੂਲ ਕੰਪਨੀ ਅਤੇ ਮੁੰਬਈ ਸਾਈਬਰ ਪੁਲਿਸ ਨੂੰ ਸ਼ਿਕਾਇਤ ਕਰਨ ਤੋਂ ਬਾਅਦ ਆਪਣੇ ਐਕਸ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਦੱਸ ਦੇਈਏ ਕਿ ਪੋਸਟ ਦੇ ਵਿੱਚ Sugar ਕਾਸਮੈਟਿਕ ਦੇ CEO ਨੇ ਆਪਣੀ ਪੋਸਟ ਦੇ ਵਿੱਚ ਇੱਕ ਗੁੰਮਰਾਹਕੁਨ ਰਿਪੋਰਟ ਦਾ ਇੱਕ ਸਕਰੀਨਸ਼ਾਟ ਸਾਂਝਾ ਕੀਤਾ ਹੈ। ਤਸਵੀਰ 'ਚ ਤੁਸੀਂ ਦੇਖ ਸਕਦੇ ਹੋ, ਜਿਸ ਦਾ ਸਿਰਲੇਖ ਹੈ, "ਭਾਰਤ ਦੇ ਲਈ ਇੱਕ ਮੁਸ਼ਕਿਲ ਦਿਨ ਹੈ ਕਿ ਅਸੀਂ ਨਵੀਤਾ ਸਿੰਘ ਨੂੰ ਅਲਵਿਦਾ ਆਖਦੇ ਹਾਂ।" ਤਾਂ ਉਹਨਾਂ ਨੇ ਕਿਹਾ ਹੈ ਕਿ ਮੈਂ 5 ਹਫ਼ਤਿਆਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਮੌਤ ਅਤੇ ਗ੍ਰਿਫਤਾਰੀ ਦੀਆਂ ਫਰਜ਼ੀ ਖਬਰਾਂ ਦੇ ਨਾਲ ਨਜਿੱਠ ਰਹੀ ਹਾਂ। ਹਾਲਾਂਕਿ ਪਹਿਲਾਂ ਇਸ ਨੂੰ ਨਜ਼ਰਅੰਦਾਜ਼ ਕੀਤਾ, ਬਾਅਦ ਦੇ ਵਿੱਚ ਇਸ ਦੀ ਸੂਚਨਾ ਮੈਟਾ ਅਤੇ ਮੁੰਬਈ ਸਾਈਬਰ ਪੁਲਿਸ ਨੂੰ ਦਿੱਤੀ, ਪਰ ਕੋਈ ਮਦਦ ਨਹੀਂ ਮਿਲੀ। ਦੱਸ ਦਈਏ ਕਿ ਇਸ ਦੇ ਨਾਲ ਨਜਿੱਠਣ ਦਾ ਸਭ ਤੋਂ ਬੁਰਾ ਹਿੱਸਾ ਉਦੋਂ ਹੁੰਦਾ ਹੈ ਜਦੋਂ ਲੋਕ ਖਬਰਾਂ ਦੀ ਪੁਸ਼ਟੀ ਕਰਨ ਦੇ ਲਈ ਮੇਰੀ ਮੰਮੀ ਨੂੰ ਕਾਲ ਕਰਦੇ ਨੇ। ਉਹਨਾਂ ਨੇ ਸੋਸ਼ਲ ਮੀਡੀਆ ਉਪਭੋਗਤਾਵਾਂ ਤੋਂ ਗਲਤ ਜਾਣਕਾਰੀ ਮੁਹਿੰਮ ਨੂੰ ਕਿਵੇਂ ਨਜਿੱਠਣਾ ਹੈ, ਇਸ ਬਾਰੇ ਸੁਝਾਅ ਵੀ ਮੰਗੇ ਨੇ। ਦੱਸ ਦਈਏ ਕਿ ਉਸ ਦੀ ਪੋਸਟ ਦੇ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ ਬਹੁਤ ਸਾਰੇ ਸੋਸ਼ਲ ਮੀਡੀਆ ਉਪਭੋਗਤਾਵਾਂ ਨੇ ਚਿੰਤਾ ਪ੍ਰਗਟ ਕੀਤੀ ਅਤੇ ਅਧਿਕਾਰੀਆਂ ਨੂੰ ਫਰਜ਼ੀ ਖਬਰਾਂ ਦੇ ਫੈਲਣ ਦੇ ਵਿਰੁੱਧ ਤੁਰੰਤ ਕਾਰਵਾਈ ਕਰਨ ਦੀ ਵੀ ਅਪੀਲ ਕੀਤੀ ਹੈ। ਦੱਸ ਦਈਏ ਕਿ ਮੁੰਬਈ ਪੁਲਿਸ ਨੇ ਵੀ ਇਸ ਪੋਸਟ ਦਾ ਜਵਾਬ ਦਿੱਤਾ ਹੈ ਅਤੇ ਨਵੀਤਾ ਸਿੰਘ ਨੂੰ ਉਹਨਾਂ ਤੱਕ ਪਹੁੰਚਣ ਦੇ ਲਈ ਵੀ ਕਿਹਾ ਹੈ। ਇਸ ਤੋਂ ਬਾਅਦ ਨਵੀਤਾ ਸਿੰਘ ਨੇ ਉਹਨਾਂ ਦੀ ਮਦਦ ਲਈ ਵੀ ਧੰਨਵਾਦ ਕੀਤਾ ਹੈ। ਦੱਸ ਦਈਏ ਕਿ ਨਵੀਤਾ ਸਿੰਘ ਇੱਕ ਕਾਰੋਬਾਰੀ ਔਰਤ ਹੈ। ਉਹ ਬਿਊਟੀ ਬ੍ਰਾਂਡ Sugar ਕਾਸਮੈਟਿਕ ਦੀ CEO ਅਤੇ ਸਹਿ ਸੰਸਥਾਪਕ ਹੈ। ਨਵੀਤਾ ਭਾਰਤ ਦੇ ਵਿੱਚ ਸਫਲ ਕਾਰੋਬਾਰੀ ਔਰਤਾਂ ਦੀ ਸੂਚੀ ਦੇ ਵਿੱਚ ਵੀ ਸ਼ਾਮਿਲ ਹੈ। ਲੱਖਾਂ ਰੁਪਏ ਦੀਆਂ ਨੌਕਰੀਆਂ ਨੂੰ ਠੁਕਰਾ ਕੇ ਆਪਣਾ ਕਾਰੋਬਾਰ ਜਿਹੜਾ ਕਿ ਉਹਨਾਂ ਨੇ ਸ਼ੁਰੂ ਕੀਤਾ, ਦਿਨ ਰਾਤ ਮਿਹਨਤ ਕੀਤੀ। ਤਾਂ ਉਸ ਤੋਂ ਪਹਿਲੇ ਦੱਸ ਦਈਏ ਕਿ ਕਾਰੋਬਾਰ ਦੇ ਲਈ ਉਹਨਾਂ ਨੇ ਕਰਜ਼ਾ ਤੱਕ ਨਹੀਂ ਉਹਨਾਂ ਨੂੰ ਮਿਲਿਆ, ਪਰ ਦੂਜੇ ਸਾਲ ਜਿਹੜਾ ਕਿ 5 ਸਾਲਾਂ ਦੇ ਅੰਦਰ ਦੂਜਾ ਕਾਰੋਬਾਰ ਵੀ ਜਿਹੜਾ ਉਹਨਾਂ ਨੂੰ ਬੰਦ ਕਰਨਾ ਪਿਆ, ਪਰ ਉਸਨੇ ਹਾਰ ਨਹੀਂ ਮੰਨੀ ਹੈ। ਹਾਲਾਂਕਿ ਦੇਰ ਨਾਲ ਉਸ ਦੀ ਮਿਹਨਤ ਰੰਗ ਲਿਆਈ ਹੈ, ਪਰ ਦੱਸ ਦਈਏ ਕਿ ਬ੍ਰਾਂਡ Sugar ਕਾਸਮੈਟਿਕ ਲਾਂਚ ਕਰਕੇ ਉਹ ਦੇਸ਼ ਦੀ ਸਭ ਤੋਂ ਤੇਜ਼ੀ ਦੇ ਨਾਲ ਵੱਧ ਰਹੀ ਕਾਰੋਬਾਰੀ ਔਰਤਾਂ ਦੇ ਵਿੱਚੋਂ ਇੱਕ ਬਣ ਗਈ ਹੈ। ਨਵੀਤਾ ਸਿੰਘ ਦਾ ਕਹਿਣਾ ਹੈ ਕਿ ਅੱਜ ਮੇਰੇ ਦੇ ਨਾਲ 2500 ਔਰਤਾਂ ਕੰਮ ਕਰ ਰਹੀਆਂ ਨੇ। ਅਸੀਂ ਇਸ ਬ੍ਰਾਂਡ ਨੂੰ 2015 ਦੇ ਵਿੱਚ ਲਾਂਚ ਕੀਤਾ ਸੀ ਅਤੇ ਵਰਤਮਾਨ ਦੇ ਵਿੱਚ ਇਸ ਦਾ ਟਰਨਓਵਰ ਲਗਭਗ 500 ਕਰੋੜ ਰੁਪਏ ਹੈ ਤੇ ਇਸ ਸਾਲ ਸਾਡਾ ਟਰਨਓਵਰ ਦਾ ਟੀਚਾ 700 ਕਰੋੜ ਰੁਪਏ ਹੈ। ਦੱਸ ਦਈਏ ਕਿ ਨਵੀਤਾ, ਮੇਰਾ ਬ੍ਰਾਂਡ ਬਹੁਤ ਜਲਦੀ ਮਸ਼ਹੂਰ ਹੋ ਗਿਆ, ਇਹ ਗੱਲ ਉਹਨਾਂ ਦਾ ਕਹਿਣਾ ਹੈ, ਪਰ ਲੋਕ ਮੈਨੂੰ ਨਿੱਜੀ ਤੌਰ ਦੇ ਉੱਤੇ ਨਹੀਂ ਜਾਣਦੇ। ਲੋਕਪ੍ਰਿਯ ਸ਼ੋਅ ਸ਼ਾਰਕ ਟੈਂਕ ਇੰਡੀਆ 'ਚ ਆਉਣ ਤੋਂ ਬਾਅਦ ਲੋਕ ਮੈਨੂੰ ਜਾਣਨ ਲੱਗੇ ਨੇ। ਸ਼ਾਰਕ ਟੈਂਕ ਦੇ ਉੱਤੇ ਆਉਣ ਦਾ ਕਾਰਨ ਮੇਰੇ ਵਰਗੀਆਂ ਬਹੁਤ ਉਹਨਾਂ ਸਾਰੀਆਂ ਕੁੜੀਆਂ ਨੂੰ ਉਤਸ਼ਾਹਿਤ ਕਰਨਾ ਸੀ ਜੋ ਆਪਣੇ ਦਮ ਦੇ ਉੱਤੇ ਅੱਗੇ ਵਧਣ ਦਾ ਸੁਪਨਾ ਦੇਖਦੇ ਨੇ। ਮੈਂ ਅਜਿਹੀਆਂ ਔਰਤਾਂ ਦੇ ਲਈ ਲਾਭਦਾਇਕ ਹੋ ਸਕਦਾ ਹਾਂ ਜਾਂ ਫਿਰ ਇੱਕ ਪ੍ਰੇਰਣਾ ਹੋ ਸਕਦੀ ਹਾਂ, ਆਪਣੇ ਕਾਰੋਬਾਰ ਨੂੰ ਅੱਗੇ ਵਧਾਉਣਾ ਚਾਹੁੰਦੀਆਂ ਨੇ। ਤਾਂ ਦੱਸ ਦਈਏ ਕਿ ਉਹਨਾਂ ਨੇ ਇਹ ਗੱਲ ਸਾਰੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸਾਂਝੀ ਕੀਤੀ ਹੈ। ਐਨਾ ਹੀ ਨਹੀਂ, ਉਹਨਾਂ ਨੇ ਕਿਹਾ ਹੈ ਕਿ ਮੈਂ ਲੋਕਾਂ ਨੂੰ ਆਪਣੀ ਸਫਲਤਾ ਦੀ ਕਹਾਣੀ ਸੁਣਾਉਂਦੀ ਹਾਂ ਕਿ ਉਹਨਾਂ ਦਾ ਹੌਸਲਾ ਨਾ ਟੁੱਟੇ। ਉਹਨਾਂ ਨੂੰ ਦੱਸ ਦਈਏ ਕਿ ਵੱਡੇ ਸੁਪਨੇ ਲੈਣ ਦੇ ਲਈ ਇੱਕ ਵੱਡਾ ਸੰਘਰਸ਼ ਕਰਨਾ ਪੈਂਦਾ ਹੈ। ਜਦੋਂ ਮੈਂ ਸ਼ੋਅ ਸ਼ਾਰਕ ਟੈਂਕ ਦੇ ਲਈ ਹਾਂ ਤਾਂ ਕਿਹਾ ਕਿ ਮੈਨੂੰ ਨਹੀਂ ਪਤਾ ਸੀ ਕਿ ਇਹ ਇੰਨਾ ਹਿੱਟ ਹੋਵੇਗਾ। ਭਾਰਤੀ ਦਰਸ਼ਕਾਂ ਦੇ ਲਈ ਇਹ ਨਵਾਂ ਸੰਕਲਪ ਸੀ, ਪਰ ਲੋਕਾਂ ਨੇ ਇਸ ਨੂੰ ਬਹੁਤ ਪਸੰਦ ਕੀਤਾ। ਤਾਂ ਸ਼ਾਰਕ ਟੈਂਕ ਦੇ ਜ਼ਰੀਏ ਉਹ ਲੋਕਾਂ ਦੇ ਵਿੱਚ ਵਿਚਰੀ ਤੇ ਲੋਕ ਉਹਨਾਂ ਨੂੰ ਵੱਧ ਤੋਂ ਵੱਧ ਜਾਣਨ ਲੱਗੇ ਨੇ ਤੇ ਅੱਜ ਸਭ ਤੋਂ ਮਸ਼ਹੂਰ ਦੱਸ ਦਈਏ ਕਿ ਕਾਰੋਬਾਰੀ ਸੂਚੀ ਦੇ ਵਿੱਚ ਉਹ ਸ਼ਾਮਿਲ ਹੋ ਚੁੱਕੇ ਨੇ।